ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਦੂਸਰੇ ਪਾਸੇ ਪੰਜਾਬ ਪੁਲਿਸ ਦਾ ਵੱਡਾ ਉਪਰਾਲਾ। ਲੱਗਦਾ ਹੈ ਕਿ ਮਿਹਨਤ ਰੰਗ ਲੈ ਕੇ ਆ ਗਈ ਹੈ ਭਾਈ Amritpal Singh Mehron ਹੋਣਾਂ ਦੀ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਅਤੇ ਉਸ ਦੇ ਸਾਥੀਆਂ ਵੱਲੋਂ ਕਤਲ ਕਰ ਦਿੱਤਾ ਜਾਂਦਾ ਹੈ ਭਾਬੀ ਕਮਲ ਕੌਰ ਦਾ, ਉਸ ਦਾ ਨਾਮ ਹੈ ਕੰਚਨ ਕੁਮਾਰੀ। ਜੇ ਗੱਲ ਕਰੀਏ ਉਹਦੇ ਕਤਲ ਦੀ, ਉਹਦਾ ਕਤਲ ਕਿਉਂ ਹੋਇਆ, ਪੰਜਾਬ ਦੇ ਬੱਚੇ ਬੱਚੇ ਨੂੰ ਪਤਾ ਹੈ ਕਿ ਉਸ ਵੱਲੋਂ ਗੰਦਮੰਦ, ਅਸ਼ਲੀਲ ਅਤੇ ਨੰਗੇਜ਼ਪੁਣਾ ਜਿਹੜਾ ਹੈ ਪਰੋਸਿਆ ਗਿਆ ਪੰਜਾਬ ਦੇ ਲੋਕਾਂ ਨੂੰ। ਜਦੋਂ ਵੀ ਉਸਨੇ ਸੋਸ਼ਲ ਮੀਡੀਆ ਤੇ ਕੋਈ ਪੋਸਟ ਪਾਈ, ਖਾਸ ਕਰਕੇ ਇੰਸਟਾਗ੍ਰਾਮ ਦੀ, ਉਸ ਨੂੰ ਕੁਈਨ ਕਿਹਾ ਜਾਂਦਾ ਸੀ। 4 ਲੱਖ ਤੋਂ ਉਸ ਦੇ ਜ਼ਿਆਦਾ ਫਾਲੋਅਰ ਸੀ। ਜੇ ਗੱਲ ਕਰੀਏ ਉਹਨਾਂ ਦੇ ਫਾਲੋਅਰਸ ਦੀ, ਉਸ ਦੇ ਫਾਲੋਅਰ ਜਿਹੜੇ ਪੰਜਾਬ ਤੋਂ ਸਭ ਤੋਂ ਜ਼ਿਆਦਾ ਸੀ, ਚਾਹੇ ਉਹ ਚੜ੍ਹਦੇ ਪੰਜਾਬ ਦੇ ਹੋਣ, ਚਾਹੇ ਉਹ ਲਹਿੰਦੇ ਪੰਜਾਬ ਦੇ ਹੋਣ। ਇਸ ਕਰਕੇ ਪਾਕਿਸਤਾਨ ਦੇ ਲੋਕਾਂ ਵੱਲੋਂ ਵੀ ਭਾਈ Amritpal Mehron ਦੀ ਸ਼ਲਾਘਾ ਕੀਤੀ ਗਈ। ਇਵਨ ਦੋ ਸ੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਵੱਲੋਂ ਵੀ ਕਿਹਾ ਗਿਆ ਕਿ ਜੋ ਕੁਝ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਅਤੇ ਉਸ ਦੇ ਸਾਥੀਆਂ ਨੇ ਕੀਤਾ ਹੈ, ਬਿਲਕੁਲ ਸਹੀ ਹੈ, ਬਿਲਕੁਲ ਦਰੁਸਤ ਹੈ। ਹਾਲਾਂਕਿ ਭਾਈ ਅੰਮ੍ਰਿਤਪਾਲ ਖਾਲਸਾ ਤੇ ਇਹ ਵੀ ਇਲਜ਼ਾਮ ਲੱਗੇ ਕਿ ਉਹਨਾਂ ਵੱਲੋਂ ਬਲਾਤਕਾਰ ਕੀਤਾ ਗਿਆ ਹੈ। ਬਲਾਤਕਾਰ ਹੋਇਆ ਹੈ ਜਾਂ ਨਹੀਂ ਹੋਇਆ, ਇਹ ਬਾਅਦ ਵਿੱਚ ਪਤਾ ਲੱਗੇਗਾ ਕਿ ਕਮਲ ਕੌਰ ਭਾਬੀ ਦੇ ਪ੍ਰਾਈਵੇਟ ਅੰਗਾਂ ਉੱਤੇ ਵੀ ਨਿਸ਼ਾਨ ਲੱਗੇ ਹੋਏ ਸੀ। ਵਿਸਰੋ ਨਾਮ ਦੀ ਇੱਕ ਰਿਪੋਰਟ ਹੁੰਦੀ ਹੈ, ਜਿੰਨੀ ਦੇਰ ਤੱਕ ਉਹ ਰਿਪੋਰਟ ਨਹੀਂ ਆ ਜਾਂਦੀ, ਉਨੀ ਦੇਰ ਤੱਕ ਜਿਹੜਾ ਹੈ ਇਹ ਕਹਿਣਾ ਮੁਸ਼ਕਲ ਹੈ। ਇਸ ਬਾਰੇ ਆਲਰੇਡੀ ਬਠਿੰਡੇ ਦੀ ਐਸਐਸਪੀ ਅਮਨੀਤ ਕੌਂਡਲ ਨੇ ਖੁਲਾਸਾ ਕਰ ਦਿੱਤਾ ਹੈ ਕਿ ਵਿਸਰੋ ਰਿਪੋਰਟ ਆਉਣ ਤੇ ਖੁਲਾਸਾ ਹੋਵੇਗਾ ਕਿ ਉਸ ਦੇ ਨਾਲ ਬਲਾਤਕਾਰ ਹੋਇਆ ਹੈ ਜਾਂ ਨਹੀਂ ਹੋਇਆ। ਕੁਝ ਲੋਕਾਂ ਵੱਲੋਂ ਭਾਈ Amritpal Mehron ਦਾ ਵਿਰੋਧ ਕੀਤਾ ਜਾ ਰਿਹਾ ਹੈ, ਕੁਝ ਜਥੇਬੰਦੀਆਂ ਨੇ ਜਿਹੜੀਆਂ ਉਹ ਭਾਈ Amritpal Mehron ਦੀ ਸਪੋਰਟ ਕਰ ਰਹੀਆਂ ਨੇ ਤੇ ਦੂਸਰੇ ਪਾਸੇ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਜਿਹੜਾ ਵੱਡਾ ਉਪਰਾਲਾ ਕੀਤਾ ਗਿਆ ਹੈ, ਪੰਜਾਬ ਪੁਲਿਸ ਨੇ 123 ਯੂਟਿਊਬਰ, ਉਹਦੇ ਵਿੱਚ ਇੰਸਟਾਗ੍ਰਾਮਰ ਵੀ ਨੇ, ਉਹਦੇ ਵਿੱਚ ਫੇਸਬੁੱਕ ਤੇ ਵੀ ਨੇ ਜਿਹੜੇ ਇਨਵੋਲਵ ਨੇ, ਉਹ ਸਨੈਪਚੈਟ ਵੀ ਤੇ ਨੇ ਅਤੇ ਹੋਰ ਸੋਸ਼ਲ ਮੀਡੀਆ ਦੀ ਜਿਹੜੀਆਂ ਐਪਸ ਹੁੰਦੀਆਂ ਨੇ ਉੱਥੇ ਇਨਵੋਲਵ ਨੇ। ਉਹ 123 ਵਿਅਕਤੀਆਂ ਵੱਲੋਂ, ਜਿਹਦੇ ਵਿੱਚ ਹਸਬੈਂਡ ਵੀ ਨੇ, ਜਿਹਦੇ ਵਿੱਚ ਇਕੱਲੇ ਵੀ ਨੇ, ਕਿਹਦੇ ਵਿੱਚ ਕੋਈ 4 ਮੇਲ ਨੇ, ਕੋਈ 4 ਫੀਮੇਲ ਵੀ ਨੇ, ਯਾਨੀ ਕਿ ਉਹਨਾਂ ਵੱਲੋਂ ਪੰਜਾਬ ਦੇ ਲੜਕੇ ਲੜਕੀਆਂ ਨੂੰ ਗੰਦਮੰਦ, ਅਸ਼ਲੀਲਤਾ, ਲੱਚਰਪੁਣਾ ਅਤੇ ਡਬਲ ਮੀਨਿੰਗ ਵਾਲੀਆਂ ਗੱਲਾਂ ਜਾਂ ਕੰਟੈਂਟ ਪਰੋਸੇ ਜਾ ਰਹੇ ਨੇ, ਜਿਸ ਕਰਕੇ ਪੰਜਾਬ ਦਾ ਸੱਭਿਆਚਾਰ ਖਰਾਬ ਹੋ ਰਿਹਾ ਹੈ, ਕਿਉਂਕਿ ਪੰਜਾਬ ਗੁਰੂਆਂ, ਪੀਰਾਂ ਅਤੇ ਪੈਗੰਬਰਾਂ ਦੀ ਧਰਤੀ ਹੈ।
ਪੰਜਾਬ ਦੀ ਧਾਰਮਿਕਤਾ ਨੂੰ ਢਾਹ ਲਾਈ ਜਾ ਰਹੀ ਹੈ ਇਹਨਾਂ ਇਨਫਲੂਐਂਸਰਾਂ ਵੱਲੋਂ। YouTube ਤੇ ਵੀ ਕੰਮ ਕਰਦੇ ਨੇ, Facebook ਤੇ ਵੀ ਕੰਮ ਕਰਦੇ ਨੇ, Snapchat ਤੇ ਵੀ ਕੰਮ ਕਰਦੇ ਨੇ, Instagram ਤੇ ਵੀ ਕੰਮ ਕਰਦੇ ਨੇ, ਲੇਕਿਨ ਇਹਨਾਂ ਨੇ ਸਮਾਜ ਨੂੰ ਸੇਧ ਨਹੀਂ ਦਿੱਤੀ। ਇਹਨਾਂ ਵੱਲੋਂ ਗੰਦ ਮੰਦ ਪਰੋਸਿਆ ਜਾ ਰਿਹਾ ਹੈ। ਇਸ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਤੇ ਪੰਜਾਬ ਪੁਲਿਸ ਦੀ ਅਸੀਂ ਸ਼ਲਾਘਾ ਕਰਦੇ ਹਾਂ। 123 ਜਿਹੜੇ ਇਨਫਲੂਐਂਸਰ ਨੇ, ਉਹ ਪੰਜਾਬ ਪੁਲਿਸ ਦੀ ਰਡਾਰ ਤੇ ਨੇ। ਇਸ ਦਾ ਖੁਲਾਸਾ ਖੁਦ ਪੰਜਾਬ ਦੇ ADGP ਵੱਲੋਂ ਕਰ ਦਿੱਤਾ ਗਿਆ ਹੈ। ਜੇ ਗੱਲ ਕਰੀਏ, ਕਾਨੂੰਨ ਦੇ ਵਿੱਚ ਵੀ ਲਿਖਿਆ ਹੋਇਆ ਹੈ ਕਿ ਜੇਕਰ ਸਮਾਜ ਦੇ ਵਿੱਚ ਕੋਈ ਅਸਥਿਰਤਾ ਫੈਲਾਉਂਦਾ ਹੈ, ਸਮਾਜ ਨੂੰ ਕੋਈ ਜਿਹੜਾ ਪ੍ਰਦੂਸ਼ਿਤ ਕਰਦਾ ਹੈ, ਯਾਨੀ ਕਿ ਪੋਲਿਊਟ ਕਰਦਾ ਹੈ, ਉਸ ਉੱਤੇ ਪੰਜਾਬ ਸਰਕਾਰ, ਪੰਜਾਬ ਪੁਲਿਸ ਐਕਸ਼ਨ ਲੈ ਸਕਦੀ ਹੈ। 123 ਦੇ ਨਾਮ ਆ ਰਹੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਅਤੇ ਖਾਸ ਕਰਕੇ ਸਾਈਬਰ ਸੈੱਲ ਵੱਲੋਂ ਉਹਨਾਂ ਉੱਤੇ ਵੱਡੀ ਕਾਰਵਾਈ ਕੀਤੀ ਜਾਵੇਗੀ, ਉਹਨਾਂ ਉੱਤੇ ਕਾਨੂੰਨੀ ਕਾਰਵਾਈ ਹੋਵੇਗੀ, ਉਹਨਾਂ ਨੂੰ ਆਪੋ ਆਪਣੇ ਸੋਸ਼ਲ ਮੀਡੀਆ ਦੇ ਅਕਾਊਂਟ ਬੰਦ ਕਰਨੇ ਪੈਣਗੇ। ਉਹਨਾਂ ਉੱਤੇ ਜਿਹੜੀ ਕਾਨੂੰਨੀ ਪ੍ਰਕਿਰਿਆ ਹੈ, ਉਹ ਪੰਜਾਬ ਸਰਕਾਰ ਵੱਲੋਂ ਚਲਾਈ ਜਾਵੇਗੀ। ਅਸੀਂ ਇਸ ਗੱਲ ਦੀ ਸ਼ਲਾਘਾ ਕਰਦੇ ਹਾਂ। ਹਾਲਾਂਕਿ ਭਾਈ Amritpal Singh Mehron ਅਤੇ ਉਸ ਦੇ ਸਾਥੀਆਂ ਦਾ ਕਈ ਲੋਕਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਕਿ ਸਿੱਖ ਕੌਮ ਜਿਹੜੀ ਹੈ ਨਿਹੱਥੇ ਲੋਕਾਂ ਉੱਤੇ ਵਾਰ ਨਹੀਂ ਕਰਦੀ, ਸਿੱਖ ਕੌਮ ਜਿਹੜੀ ਹੈ ਉਹ ਬੀਬੀਆਂ ਨੂੰ ਮਾਰਦੀ ਨਹੀਂ। ਕਿੰਨਾ ਕੁ ਸਹੀ ਹੈ, ਕਿੰਨਾ ਕੁ ਗਲਤ ਹੈ, ਇਹ ਭਾਈ Amritpal Singh Mehron ਜਾਣਦੇ ਨੇ ਅਤੇ ਸਿੱਖ ਸਿਧਾਂਤ ਜਾਣਦੇ ਨੇ। ਲੇਕਿਨ ਜੋ ਪੰਜਾਬ ਸਰਕਾਰ ਨੇ ਹੁਣ ਕੀਤਾ ਹੈ, ਜੋ ਪੰਜਾਬ ਪੁਲਿਸ ਨੇ ਹੁਣ ਕੀਤਾ ਹੈ, ਜੋ ਸਾਈਬਰ ਸੈੱਲ ਨੇ ਕੀਤਾ ਹੈ, ਉਹ ਕਾਬਲੇ ਤਾਰੀਫ ਹੈ। ਜੇਕਰ ਕੋਈ ਸਰਕਾਰ ਚੰਗਾ ਕੰਮ ਕਰਦੀ ਹੈ, ਉਸ ਦੀ ਸਾਨੂੰ ਪ੍ਰਸ਼ੰਸਾ ਵੀ ਕਰਨੀ ਚਾਹੀਦੀ ਹੈ। 123 ਜਿਹੜੇ ਇਨਫਲੂਐਂਸਰ ਨੇ, YouTube ਤੇ ਕੰਮ ਕਰਦੇ ਨੇ, Instagram ਤੇ ਕੰਮ ਕਰਦੇ ਨੇ, Facebook ਤੇ ਕੰਮ ਕਰਦੇ ਨੇ, Snapchat ਤੇ ਕੰਮ ਕਰਦੇ ਨੇ, ਹੋਰ ਵੀ ਕਈ ਸੋਸ਼ਲ ਮੀਡੀਆ ਦੀ ਐਪਸ ਨੇ, ਜਿੱਥੇ ਉਹਨਾਂ ਵੱਲੋਂ ਲੱਚਰਤਾ, ਭੱਦੀ ਸ਼ਬਦਾਵਲੀ, ਡਬਲ ਮੀਨਿੰਗ ਕੰਟੈਂਟ, ਨਗੇਜ਼ਪੁਣਾ ਪੰਜਾਬ ਦੇ ਲੜਕੇ ਲੜਕੀਆਂ ਨੂੰ ਪਰੋਸਿਆ ਜਾ ਰਿਹਾ ਹੈ, ਉਹਨਾਂ ਨੂੰ ਬੰਦ ਕਰਵਾ ਰਹੀ ਹੈ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਅਤੇ ਪੰਜਾਬ ਦੀ ਸਾਈਬਰ ਸੈੱਲ। ਧੰਨਵਾਦ।